ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਪਿਆਰ ਦੇ ਨਾਲ ਅੱਜ ਪਰਮੇਸ਼ਰ ਦਵਾਰ, ਦਵਾਰ ਹੈ ਕਿ ਦਰਬਾਰ ਹੈ? ਪਰਮੇਸ਼ਰ ਦਵਾਰ ਵਾਲੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਰਨੀ ਹੈ। ਜੁੱਤੀ ਮੈਂ ਲਾਹੀ ਹੋਈ ਹੈ, ਹੱਥ ਜੋੜੇ ਹੋਏ ਨੇ, ਇਹ ਪ੍ਰਵਾਨ ਕਰ ਲਿਓ। ਜਿਹੜੀ ਅੱਜ ਗੱਲ ਕਰਨ ਲੱਗਾ, ਹਾਜ਼ਮੇ ਨਾਲ ਕੌਫੀ ਪੀ ਲਿਓ ਗਰਮ ਤੇ ਠੰਡੇ ਹੋ ਕੇ ਸੁਣਿਓ। ਵੈਸੇ ਨਸੀਰ ਜਿਹੜੀ ਹੈ ਨਾ, ਨਹੀਂ ਨਸੀਰ ਨਹੀਂ, ਤਸੀਰ ਠੰਡੀ ਹੁੰਦੀ ਹੈ ਕੌਫੀ ਤੇ ਚਾਹ ਦੀ। ਸ਼ੁਰੂ ਕਰਦੇ ਹਾਂ। ਜਿਹੜੇ ਭਾਈ ਸਾਹਿਬ ਰਣਜੀਤ ਸਿੰਘ ਢੱਡਰੀਆਂ ਵਾਲੇ ਅਕਾਲ ਤਖਤ ਤੇ ਗਏ ਨੇ, ਜੁੱਤੀਆਂ 'ਚ ਬੈਠੇ ਨੇ, ਮਾਫੀ ਮੰਗੀ ਹੈ, ਉਹਦਾ ਕਾਰਨ ਤੁਹਾਨੂੰ ਦੱਸਣ ਲੱਗੇ ਹਾਂ। ਜੇ ਇਹਨੂੰ ਮੰਨਿਓ ਨਾ ਮੰਨਿਓ, ਆਪਾਂ ਤਾਂ ਬੇਨਤੀ ਕਰਨੀ ਹੈ, ਸੁਣ ਲਓਗੇ ਤਾਂ ਠੀਕ ਹੈ, ਨਾ ਸੁਣ ਲਓਗੇ ਤਾਂ ਠੀਕ ਹੈ। ਤੇ ਜਿਹੜੇ ਸੁਣਦੇ ਨੇ ਉਹਨਾਂ ਨੇ ਮੇਰਾ ਧੰਨਵਾਦ ਕਰ ਹੀ ਦੇਣਾ, ਕੋਈ ਪਰਵਾਹ ਵੀ ਨਹੀਂ ਜੇ ਨਾ ਸੁਣੋਗੇ ਤੁਹਾਡੀ। ਕਿਹੜੀ ਬੇਨਤੀ ਹੈ, ਸੁਣਿਓ ਹੁਣ ਧਿਆਨ ਨਾਲ। ਢੱਡਰੀਆਂ ਵਾਲਿਆਂ ਦੇ ਦੀਵਾਨਾਂ ਤੇ ਅਕਾਲ ਤਖਤ ਨੇ ਰੋਕ ਲਾਈ ਸੀ ਵੀ ਤੁਸੀਂ ਆਪਣੇ ਪ੍ਰੋਗਰਾਮ ਨਹੀਂ ਕਰ ਸਕਦੇ, ਤੁਸੀਂ ਗੁਰਮਤਿ ਤੋਂ ਉਲਟ ਚੱਲਦੇ ਹੋ, ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਹੋ, ਇਸ ਕਰਕੇ ਰੋਕ ਲਾਈ ਸੀ। ਤੁਸੀਂ ਜਲ ਨੂੰ, ਸਰੋਵਰ ਦੇ ਜਲ ਨੂੰ ਪਾਣੀ ਕਹਿੰਦੇ ਹੋ, ਤਾਂ ਰੋਕ ਲਾਈ ਸੀ। ਅੱਛਾ, ਜਿਹੜੀ ਰੋਕ ਲਾਈ ਸੀ ਮੈਂ ਉਹਦੇ ਨਾਲ ਸਹਿਮਤ ਨਹੀਂ ਸੀ। ਅਸੀਂ ਅੱਜ ਵੀ ਜਿਹੜਾ ਉਹ ਪ੍ਰਚਾਰ ਸ਼ੁਰੂ ਕੀਤਾ ਸੀ ਉਹਦੇ ਨਾਲ ਸਹਿਮਤ ਹਾਂ। ਜਿਹੜੇ ਅਕਾਲ ਤਖਤ ਵਾਲੇ ਨੇ ਨਾ, ਇਹ ਤਾਂ ਖੱਚਾਂ ਨੇ, ਕਤੀੜਾਂ ਨੇ, ਇਹ ਤਾਂ ਸਾਡੀ ਜੁੱਤੀ ਦੇ ਯਾਦ ਨਹੀਂ, ਅੱਜ ਵੀ ਨਹੀਂ ਯਾਦ, ਪਰ ਅਸੀਂ ਇਹਨਾਂ ਜੁੱਤੀਆਂ ਵਿੱਚ ਨਹੀਂ ਬੈਠਦੇ। ਹੁਣ ਜਿਹੜੀ ਇਹ ਤਾਜ਼ਾ ਅਪਡੇਟ ਹੈ ਕੀ ਹੈ? ਜੇ ਕੰਨਾਂ 'ਚ ਮਸ਼ੀਨ ਮਸੂਨ ਲੱਗੀ ਹੈ ਕਈਆਂ ਦੇ, ਉਹ ਲਾ ਲਿਓ ਭਾਈ, ਆਪਣੀ ਆਵਾਜ਼ ਸੁਣ ਜੂਗੀ। ਕਈ ਕੰਨ ਬੰਦ ਕਰਕੇ ਬਹਿੰਦੇ ਨੇ ਵੀ ਉੱਪਰ ਹੀ ਹਵਾ ਨਾ ਕੰਨਾਂ ਵਿੱਚ ਪਵੇ, ਉਹ ਕੰਨਾਂ ਵਿੱਚੋਂ ਜਿਹੜੇ ਫੰਬੇ ਫੁੰਬੇ ਨੇ ਰੂੰ ਦੇ ਉਹ ਕੱਢ ਲਿਓ, ਸੁਣ ਲਿਓ ਚੰਗੀ ਤਰ੍ਹਾਂ। ਤੇ ਹੁਣ ਜਿਹੜੀ ਤਾਜ਼ਾ ਅਪਡੇਟ ਹੈ, ਇਹਨਾਂ ਨੇ ਦੀਵਾਨ ਲਾਉਣੇ ਸ਼ੁਰੂ ਕਰਤੇ ਸੀ ਢੱਡਰੀਆਂ ਵਾਲਿਆਂ ਨੇ, ਕਈ ਦੀਵਾਨ ਲੱਗ ਵੀ ਗਏ ਤੇ ਇਕੱਠ ਹੋ ਗਿਆ ਸੀ ਵਾਹਵਾ।
ਚੜ੍ਹਾਵਾ ਇੱਕ ਦੀਵਾਨ 'ਚ ਦਸ ਪੰਦਰਾਂ ਲੱਖ ਨਾਰਮਲੀ ਗੱਲ ਹੋ ਜਾਂਦਾ। ਜੇ ਤੁਸੀਂ ਪੰਜਾਹ ਨੂੰ ਗੁਣਾ ਕਰ ਲਓਗੇ ਪੰਜਾਹ ਹਜ਼ਾਰ ਨਾਲ ਤਾਂ ਕਿੰਨੇ ਪੈਸੇ ਹੋ ਗਏ? ਵੈਸੇ ਮੈਨੂੰ ਮੈਥ ਘੱਟ ਆਉਂਦਾ, ਤੁਸੀਂ ਗੁਣਾ ਕਰਕੇ ਦੇਖ ਲਿਓ ਵੀ ਪੰਜਾਹ ਹਜ਼ਾਰ ਨੂੰ ਪੰਜਾਹ ਰੁਪਈਆਂ ਨਾਲ ਗੁਣਾ ਕਰਕੇ ਕਿੰਨੇ ਪੈਸੇ ਬਣਦੇ ਆ, ਇਹ ਕੈਲਕੂਲੇਸ਼ਨ ਕਰ ਲਿਓ। ਜਦੋਂ ਪੈਸੇ ਬਣੇ ਜ਼ਿਆਦਾ ਫਿਰ ਲਾਲਚ ਸ਼ੁਰੂ ਹੋ ਗਿਆ ਵੀ ਹਾਂ ਲਗਜ਼ਰੀ ਲਾਈਫ ਹੈਗੀ ਆ। ਜਿਵੇਂ ਕਹਿੰਦੇ ਬਾਰਾਂ ਲੱਖ ਤਾਂ ਬਿੱਲ ਆ ਜਾਂਦਾ ਜੀ। ਜਿਵੇਂ ਪੰਜਾਬ ਦਾ ਮੁੱਖ ਮੰਤਰੀ ਗੱਡੀਆਂ ਲੈ ਕੇ ਨਿਕਲਦਾ ਸੀ ਹਾਊਸੋਂ, ਉੱਦਾਂ ਲਾਰਾ ਜਾਣੀ ਕਿ ਕਾਫਲਾ ਲੈ ਕੇ ਨਿਕਲਦੇ ਸੀ। ਡਿਫੈਂਡਰ ਹੋ ਗਈ, ਫੋਰਚੂਨਰ ਹੋ ਗਈ, ਪਤਾ ਨਹੀਂ ਹੋਰ ਕਿਹੜੀਆਂ ਕਿਹੜੀਆਂ ਨੇ। ਉਹ ਤੇਲ ਵੀ ਬਹੁਤ ਮੱਚਦਾ, ਫਿਰ ਉਹ ਖਰਚਾ ਪੂਰਾ ਹੁੰਦਾ ਨਹੀਂ ਸੀ। ਤੇ ਹੁਣ ਜਦੋਂ ਦੀਵਾਨ ਸ਼ੁਰੂ ਹੋ ਗਏ ਫਿਰ ਅਗਲੇ ਜਾਲ ਵਿਛਾਈ ਬੈਠੇ ਸੀ ਮੂਹਰੇ, ਮੱਕੜੀ ਜਾਲ ਵਿੱਚ ਤਣਗੀ। ਚਮਕੀਲਾ ਸਾਹਿਬ ਨੇ ਵੀ ਕਿਹਾ ਇਹ ਗੱਲ, ਜਾਲ ਵਿਛਾਇਆ ਸੀ ਤੇ ਅਗਲੇ ਫੋਨ ਕਰਕੇ ਕਹਿੰਦੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਬੋਲਦੇ ਹੋ? ਹਾਂਜੀ ਸੱਤ ਵਚਨ ਬੋਲ ਰਿਹਾ ਜੀ। ਕਹਿੰਦੇ ਭਾਈ ਸਾਹਿਬ ਜੀ ਤੁਹਾਡੇ ਦੀਵਾਨ ਰੋਕੇ ਹੋਏ ਸੀ, ਜੇ ਦੀਵਾਨ ਲਾਉਣੇ ਨੇ ਤਾਂ ਜੁੱਤੀ ਪਰਮੇਸ਼ਰ ਦਰਬਾਰ ਵਿੱਚ ਲਾਹ ਕੇ, ਗਲ ਵਿੱਚ ਪਰਨਾ ਪਾ ਕੇ, ਕੱਪੜੇ ਚਿੱਟੇ ਪਾ ਲਿਓ, ਰੰਗ ਬਰੰਗੇ ਨਾ ਪਾਇਓ, ਗੱਡੀਆਂ ਦਾ ਕਾਫਲਾ ਲੈ ਕੇ ਆ ਜਾਓ ਅੰਮ੍ਰਿਤਸਰ ਨੂੰ। ਹੁਣ ਪਹਿਲਾਂ ਸੋਚਿਆ ਸੀ, ਜਦੋਂ ਅਮਰੀਕਾ ਜਾਂਦੇ ਨੇ ਬਿਆਨ ਦਿੱਤਾ ਸੀ, ਕਹਿੰਦਾ ਕੋਈ ਨਹੀਂ ਆ ਕੇ ਗੱਲ ਕਰਦੇ ਹਾਂ। ਉਹ ਦਸ ਬਾਰਾਂ ਦਿਨ ਅਮਰੀਕਾ ਸੋਚਣ ਵਾਸਤੇ ਗਏ ਸੀ। ਫਿਰ ਸੋਚ ਲਿਆ ਵੀ ਹੁਣ ਖਰਚਾ ਘੱਟੋ ਘੱਟ ਡੇਢ ਕਰੋੜ ਰੁਪਇਆ ਮਹੀਨੇ ਦਾ ਵੀ ਪੂਰਾ ਕਿੱਦਾਂ ਕਰਨਾ। ਫੜਾਂ ਤਾਂ ਮਾਰ ਬੈਠੇ, ਕਿਉਂਕਿ ਫੀਲਿੰਗਾਂ ਕਿਹੜੀਆਂ ਸੀ ਸਲਮਾਨ ਖਾਨ ਵਰਗੀਆਂ, ਜਦੋਂ ਘਰੋਂ ਨਿਕਲਦਾ ਦਸ ਲੱਖ ਉਹਨੂੰ ਦੇਤਾ, ਗੱਡੀਆਂ ਦਾ ਖਰਚਾ ਹੋ ਗਿਆ, ਪਲੇਨ ਦਾ ਖਰਚਾ ਹੋ ਗਿਆ, ਫਿਰ ਉਹ ਫੀਲਿੰਗਾਂ ਜਿਹੜੀਆਂ ਨੇ ਉਹ ਖਰਚਾ ਵੀ ਭਾਲਦੀਆਂ ਨੇ। ਫਿਰ ਦਸ ਬਾਰਾਂ ਦਿਨ ਅਮਰੀਕਾ ਵੀ ਸੋਚਿਆ ਵੀ ਹੁਣ ਜਾਈਏ, ਜਾ ਕੇ ਫਤਿਹ ਬੁਲਾਈਏ। ਬਾਬਾ ਜੀ ਕਿੱਦਾਂ ਆਵਾਜ਼ ਆਈ ਸੀ ਨਾ ਵਿੱਚੋਂ, ਠੀਕ ਹੋ? ਉਹ ਕਹਿੰਦੇ ਹਾਂ ਠੀਕ ਆ। ਅੱਛਾ ਤੁਸੀਂ ਔਕਾਤ ਦੇਖੋ, ਆਹ ਜਿਹੜਾ ਜਥੇਦਾਰ ਹੈ ਨਾ ਟੇਕ ਧਨੌਲਾ, ਉਹਦੀ ਕੋਈ ਔਕਾਤ ਹੈਗੀ ਸੀ ਵੀ ਢੱਡਰੀਆਂ ਵਾਲਾ ਉਹਦੇ ਮੂਹਰੇ ਬੈਠਾ ਹੁੰਦਾ ਤੇ ਉਹ ਐਦਾਂ ਹੱਥ ਕਰਦਾ ਜਥੇਦਾਰ ਨੂੰ? ਇਹ ਔਕਾਤ ਹੈਗੀ ਸੀ? ਇਹ ਸਾਡੀਆਂ ਕਰਤੂਤਾਂ ਨੇ, ਅਸੀਂ ਜਾ ਕੇ ਬੈਠੇ ਉੱਥੇ। ਤੇ ਅਗਲੇ ਕਹਿੰਦੇ ਅਸੀਂ ਐਦਾਂ ਕਵਾਂਗੇ, ਤੂੰ ਸੱਤ ਵਚਨ ਕਹਿ ਦੀਂ, ਅਸੀਂ ਹਰੀ ਝੰਡੀ ਦੇ ਦਿਆਂਗੇ ਵੀ ਦੀਵਾਨ ਸ਼ੁਰੂ ਨੇ ਤੇ ਬਸ ਇੰਨਾ ਬੋਲਣਾ ਤੇ ਕਿਸੇ ਦੇ ਖਿਲਾਫ ਨਹੀਂ ਬੋਲਣਾ, ਬਸ ਬੱਲੇ ਬੱਲੇ। ਤੇ ਆਹ ਗੱਲ ਸੀ ਸਾਰੀ। ਹੁਣ ਜਿਹੜੇ ਪਰਮੇਸ਼ਰ ਦਰਬਾਰ ਵਾਲੇ ਹੈਗੇ ਆ, ਕਹਿਣਾ ਵੀ ਨਹੀਂ ਆਉਂਦਾ ਮੈਨੂੰ ਕੀ ਕਰੀਏ। ਅਸੀਂ ਜਿਹੜੇ ਰੱਬ ਨੂੰ ਮੰਨਦੇ ਆ, ਤੇ ਉਹ ਰੱਬ ਕਰਮਾਂ ਵਿੱਚ ਹੈ, ਇਮਾਨਦਾਰੀ ਵਿੱਚ ਹੈ। ਉਹ ਰੱਬ ਕਿਸੇ ਗੁਰਦੁਆਰੇ ਰਹਿੰਦਾ ਨਹੀਂ, ਕਿਸੇ ਮੰਦਰ ਮਸਜਿਦ ਵਿੱਚ ਰਹਿੰਦਾ ਨਹੀਂ। ਤੇ ਫਿਰ ਇਹ ਹੁਣ ਜਦੋਂ ਗੱਲਬਾਤ ਚੱਲ ਪਈ, ਫਿਰ ਕੀ ਹੋਇਆ? ਇੱਕ ਹੋਰ ਖਬਰ ਸੁਣੀ ਹੋਣੀ ਹੈ। ਅੱਛਾ, ਵਿਚਾਲੇ ਇੱਕ ਹੋਰ ਐਡ ਕਰਨ ਲੱਗਾ ਹੁਣ। ਫਿਰ ਉਦੋਂ ਬਾਅਦ ਪੋਸਟ ਪੈਂਦੀ ਹੈ ਨਿਊਜ਼ੀਲੈਂਡ ਤੋਂ, ਢੱਡਰੀਆਂ ਵਾਲਿਆਂ ਦਾ ਜੋ ਫੈਸਲਾ ਹੈਗਾ ਅਸੀਂ ਉਹਦੇ ਨਾਲ ਸਹਿਮਤ ਹਾਂ। ਮੈਂ ਪੋਸਟ ਪਾਈ ਤਾਂ ਮੇਰੀ ਪੋਸਟ ਤੇ ਵੀ ਕਮੈਂਟ ਕੀਤਾ। ਚਲੋ ਮੈਂ ਬਹੁਤਾ ਨਹੀਂ ਉਧਰ ਧਿਆਨ ਦਿੰਦਾ, ਇਗਨੋਰ ਕਰੇ, ਪਰ ਬੇਨਤੀ ਜ਼ਰੂਰ ਕਰਨੀ ਹੈ ਹਰਨੇਕ ਸਿੰਘ ਭਾਈ ਸਾਹਿਬ ਨੂੰ। ਅੱਜ ਕੀ ਕਿਹਾ ਸੀ? ਕਹਿੰਦੇ ਜੇ ਪੰਜਾਬ ਦਾ ਭਲਾ ਚਾਹੁੰਦੇ ਹੋ ਨਾ, ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹਦੇ ਦਿਮਾਗ ਵਿੱਚੋਂ ਭਿੰਡਰਾਂ ਵਾਲਿਆਂ ਦਾ ਐਟੀਟਿਊਡ, ਜਾਣੀ ਕਿ ਭਿੰਡਰਾਂ ਵਾਲਿਆਂ ਦੀ ਸੋਚ ਖਤਮ ਕਰਨੀ ਪੈਣੀ। ਤੇ ਢੱਡਰੀਆਂ ਵਾਲੇ ਕੀ ਕਹਿੰਦੇ? ਕਹਿੰਦੇ ਆਹ ਜਿਹੜਾ ਸਥਾਨ ਹੈ ਭਿੰਡਰਾਂ ਵਾਲਿਆਂ ਦਾ, ਮੈਂ ਸਤਿਕਾਰ ਕਰਦਾ। ਇਹ ਗੱਲਾਂ ਲੋਕਾਂ ਦੇ ਹਾਜ਼ਮ ਆਉਂਦੀਆਂ ਨਹੀਂ ਛੇਤੀ। ਚਲੋ ਜਿਹੜੇ ਬੰਦੇ ਨਾ ਹਰਨੇਕ ਸਿੰਘ ਦੇ ਮਗਰ ਲੱਗ ਕੇ ਮੇਰੇ ਨਾਲ ਗਾਲੀ ਗਲੋਚ ਕਰਦੇ, ਉਹਨਾਂ ਨੂੰ ਵੀ ਇੱਕ ਚੈਲੰਜ ਕਰਦੇ ਆ ਵੀ ਮੈਂ ਤਾਂ ਹਰਨੇਕ ਸਿੰਘ ਨੂੰ ਫੋਨ ਅੱਜ ਵੀ ਕਰਕੇ ਕੋਈ ਜਵਾਬ ਸਵਾਲ ਕਰ ਲੂੰਗਾ, ਅਸੀਂ ਕਿਸੇ ਤੋਂ ਡਰਦੇ ਨਹੀਂ, ਪਹਿਲਾਂ ਵੀ ਕਰਦਾ ਰਿਹਾ ਮੈਂ। ਤੁਸੀਂ ਢੱਡਰੀਆਂ ਵਾਲਿਆਂ ਤੋਂ ਸਟੇਜ ਤੇ ਹਰਨੇਕ ਸਿੰਘ ਦਾ ਨਾਂ ਦਵਾ ਕੇ ਦਿਖਾਓ, ਉਹ ਨਾਂ ਹੀ ਲੈ ਦੇ, ਫੇਰ ਸਵਾਦ ਆਊ। ਇਹ ਗੱਲਾਂ ਕੌੜੀਆਂ ਨੇ। ਚਲੋ ਇੱਕ ਗੱਲ ਹੋਰ ਕਹਿਣੀ ਆ ਹੁਣ, ਜਿਹੜਾ ਨਾ ਭੁਪਿੰਦਰ ਸਿੰਘ ਦਾ ਬੇਟਾ ਵੱਡਾ, ਢੱਡਰੀਆਂ ਵਾਲਿਆਂ ਨੇ ਪਹਿਲਾਂ ਉਹਨੂੰ ਪੁਜਾਰੀ ਬਣਾਇਆ ਚੰਗੀ ਤਰ੍ਹਾਂ, ਉਦਾਂ ਹੀ ਗੋਲਗੱਪਾ ਜਿਹਾ ਹੈਗਾ ਉਹ, ਉਦਾਂ ਦੀ ਪਜਾਮੀ, ਉਦਾਂ ਦਾ ਚੋਲਾ, ਉਦਾਂ ਦਾ ਪਰਨਾ ਸਿਰ ਤੇ, ਤੇ ਇਦਾਂ ਬਾਬੇ ਨਾਨਕ ਵਾਂਗੂ ਸਰਸੇ ਵਾਲੇ ਵਾਂਗੂ ਹੱਥ ਵੀ ਕਰਨ ਲਾਤਾ ਉਹ, ਵੀਡੀਓ ਪੋਸਟਾਂ ਪਾਉਣ ਲਾਤਾ ਉਹ। ਹੁਣ ਜੇ ਉਹ ਕਿਤੇ ਚਤਰ ਚਲਾਕ ਹੁੰਦਾ, ਕਿਸੇ ਵਧੀਆ ਸਕੂਲ 'ਚ ਉਹ ਪੜ੍ਹਾਇਆ ਹੁੰਦਾ, ਇਤਿਹਾਸ ਤੋਂ ਜਾਣੂ ਕਰਵਾਇਆ ਹੁੰਦਾ, ਤੇ ਉਹ ਸਵਾਲ ਨਾ ਕਰਦਾ ਵੀ ਸਾਡਾ ਪਿਓ ਮਾਰਿਆ ਤੂੰ ਮੈਨੇ, ਤੇ ਬਾਬਾ ਤੂੰ ਸਮਝੌਤਾ ਕਰਨ ਲੱਗਿਆ। ਹੁਣ ਕੇਸ ਪੈਂਡਿੰਗ ਪਿਆ, ਉਹ ਜਿਹੜੀਆਂ ਪੰਜ ਚਾਰ ਕਤੀੜਾਂ ਫੜੀਆਂ ਸੀ ਸਬੀਲ ਲਾਉਣ ਵਾਲੀਆਂ ਉਹ ਅੰਦਰ ਨੇ। ਤੇ ਮਾਸਟਰਮਾਈਂਡ ਕੌਣ ਸੀ? ਬਾਗੜ ਬਿੱਲਾ ਸੀ ਧੁੰਮਾ। ਅੱਛਾ, ਪਹਿਲਾਂ ਬਾਗੜ ਬਿੱਲਾ ਸੀ ਧੁੰਮਾ ਤੇ ਹੁਣ ਬਾਬਾ ਹਰਨਾਮ ਸਿੰਘ ਧੁੰਮਾ। ਬੋਲੀ ਦੇ ਵਿੱਚ ਮਿਠਾਸ ਆਈ ਨਹੀਂ? ਇਹ ਮਿਠਾਸ ਅੰਦਰੋਂ ਨਹੀਂ, ਸਿਰ ਵਿੱਚ ਜੁੱਤੀਆਂ ਮਾਰੀਆਂ ਉਹਨਾਂ ਨੇ ਚਾਰ ਪੰਜ ਟਕਾ ਕੇ ਵੀ ਬੋਲ ਸਿੱਧਾ।
ਇਹ ਉਹ ਚੀਜ਼ ਹੈ। ਤੇ ਹੁਣ ਭੁਪਿੰਦਰ ਸਿੰਘ ਦਾ ਕਤਲ ਹੋਇਆ ਸ਼ਰੇਆਮ ਗੋਲੀਆਂ ਮਾਰ ਕੇ। ਕੀ ਢੱਡਰੀਆਂ ਵਾਲਿਆਂ ਨੂੰ ਜੇ ਬਾਗੜ ਵਿੱਲੇ ਨੇ, ਧੁੰਮੇ ਨੇ, ਟਕਸਾਲ ਦੇ ਕੌਲੀ ਚੱਟ ਨੇ, ਹਰਾਮਖੋਰ ਨੇ ਕਹਿਤਾ ਵੀ ਕੇਸ ਵਾਪਸ ਲਓ, ਅਸੀਂ ਗਲਤੀ ਮੰਨਦੇ ਹਾਂ, ਫੇਰ ਇਹਦਾ ਮਤਲਬ ਨਾਲ ਦਾ ਬੰਦਾ ਮਰਵਾਤਾ। ਅੱਛਾ, ਲੋਕ ਸ਼ੱਕ ਇਹ ਵੀ ਕਰਦੇ ਸੀ ਵੀ ਇਹਨੇ ਗੋਲੀ ਆਪ ਹੀ ਮਾਰੀ ਹੈ। ਹਾਲਾਂਕਿ ਅਸੀਂ ਨਹੀਂ ਕਹਿੰਦੇ, ਇਹ ਬਾਗੜ ਬਿੱਲੇ ਟਕਸਾਲੀ ਕਹਿੰਦੇ ਸੀ ਕਿ ਇਹਨੇ ਆਪ ਹੀ ਗੋਲੀ ਮਾਰੀ ਹੈ। ਚਲੋ ਮੈਂ ਤਾਂ ਇੱਕ ਛੋਟਾ ਜਿਹਾ ਨਾ ਇੱਕ ਰਾਜ ਦੱਸਿਆ ਵੀ ਅਕਾਲ ਤਖਤ ਤੇ ਜੁੱਤੀਆਂ ਵਿੱਚ ਬੈਠਣ ਦਾ ਮਤਲਬ ਕੀ ਸੀ, ਵੀ ਇੱਕ ਤਾਂ ਇਨਕਮ ਦਾ ਜਿਹੜਾ ਸੋਰਸ ਸੀ ਉਹ ਵਧਾਉਣਾ ਸੀ, ਕਿਉਂਕਿ ਲਗਜ਼ਰੀ ਲਾਈਫ ਜਿਹੜੀ ਹੈ ਉਹ ਫਿਰ ਸੈਟਲ ਵੀ ਕਰਨੀ ਹੁੰਦੀ ਹੈ, ਇਹ ਪ੍ਰੋਬਲਮ ਸੀ। ਤੇ ਦੂਜੀ ਗੱਲ ਜਿਹੜੀ ਸੈਂਟਰ ਵੱਲੋਂ ਘੁੰਮ ਘੁਮਾ ਕੇ ਆ ਰਹੀ ਹੈ ਉਹ ਇਹ ਹੈ ਵੀ ਕੇਸ ਕੂਸ ਵੀ ਤਿੰਨ ਚਾਰ ਹੈਗੇ ਸੀ, ਉਹਦੇ ਵਿੱਚ ਉਲਝਾਇਆ ਜਾ ਸਕਦਾ ਸੀ। ਜਾਣੀ ਕਿ ਪੂਰਾ ਤਾਣਾ ਬਾਣਾ ਜਾਲ ਅਗਲੇ ਨੇ ਬੁਣਿਆ ਹੋਇਆ ਸੀ ਤੇ ਅਗਲਿਆਂ ਨੇ ਬਟੇਰਾ ਫੜ ਲਿਆ ਜਾਲ ਲਾ ਕੇ। ਹੁਣ ਮੈਂ ਲਾਸਟ ਗੱਲ ਇਹ ਕਹਿ ਦਿੰਦਾ, ਬਹੁਤੇ ਸੱਜਣ ਇਹ ਕਹਿਣਗੇ ਕਿ ਤੁਸੀਂ ਪਹਿਲਾਂ ਸਹਿਮਤ ਸੀ। ਮੈਂ ਅੱਜ ਵੀ ਸਹਿਮਤ ਹਾਂ ਜੀ, ਮੈਂ ਅੱਜ ਵੀ ਸਹਿਮਤ ਹਾਂ। ਜਿਹੜੀ ਬੋਲਬਾਣੀ ਹੈਗੀ ਸੀ ਨਾ, ਦੋ ਤਿੰਨ ਸਾਲ ਰਹੀ ਹੈ, ਉਹਦੇ ਨਾਲ ਅੱਜ ਅੱਜ ਵੀ ਸਹਿਮਤ ਹਾਂ ਆਪਾਂ, ਅਸੀਂ ਨਹੀਂ ਮੁੱਕਰਦੇ। ਪਰ ਸਾਨੂੰ ਕਿਸੇ ਦੀਆਂ ਜੁੱਤੀਆਂ ਵਿੱਚ ਬੈਠਣਾ ਪ੍ਰਵਾਨ ਨਹੀਂ ਹੈਗਾ। ਗਿਝਾਇਆ ਹੋਇਆ ਬਾਜ਼, ਨਾ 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 ਸੌਰੀ, ਗਲਤੀ ਕਾਹਨੂੰ ਕਰਨੀ ਹੈ, ਹਿਰਨ ਬਾਜ਼ ਨਹੀਂ ਗਿੱਝਦਾ ਹੁੰਦਾ। ਗਿਝਾਇਆ ਹੋਇਆ ਹਿਰਨ ਜਦੋਂ ਜੰਗਲ ਵਿੱਚ ਜਾਂਦਾ ਹੈ ਨਾ, ਜਿਹੜੇ ਅਣਜਾਣ ਹਿਰਨ ਹੁੰਦੇ ਨੇ ਉਹਦੇ ਪਿੱਛੇ ਲੱਗ ਜਾਂਦੇ ਨੇ, ਤੇ ਫਿਰ ਸ਼ਿਕਾਰੀ ਜਾਲ ਫਸਾਈ ਬੈਠਾ ਹੁੰਦਾ, ਮੂਹਰੇ ਨਿਸ਼ਾਨਾ ਬੰਨ੍ਹੀ ਬੈਠਾ ਹੁੰਦਾ, ਉਹ ਤਾੜ ਤਾੜ ਕਰਕੇ ਪੰਜ ਸੱਤ ਨੂੰ ਸਿੱਟ ਲੈਂਦਾ। ਤੇ ਹੁਣ ਜਿਹੜੀਆਂ ਭੇਡਾਂ ਸੀ ਤੇ ਉਧਰ ਨੂੰ ਕਰਤੀਆਂ। ਹੁਣ ਇਹ ਵੈਸੇ ਸ਼ਬਦ ਕੌੜੇ ਆ, ਕਈਆਂ ਨੇ ਕਮੈਂਟ ਕੀਤੇ ਅੱਜ, ਬੂਟਾ ਸਿਆਂ ਆਪਣੀ ਔਕਾਤ ਵਿੱਚ ਰਹਿ। ਅਸੀਂ ਔਕਾਤ ਵਿੱਚ ਹਾਂ ਜੀ, ਅਸੀਂ ਔਕਾਤ ਤੋਂ ਵੱਡੀ ਗੱਲ ਨਹੀਂ ਕਰਦੇ। ਜੇ ਤੁਹਾਨੂੰ ਸਵਾਲ ਕਰਦੇ ਆ ਤਾਂ ਤੁਸੀਂ ਕੀ ਕਹਿ ਰਹੇ ਹੋ? ਤੂੰ ਪੰਜ ਡਾਲਰ ਚੱਕੇ ਸੀ। ਉਹ ਭਰਾਵੋ, ਮੈਂ ਤਾਂ ਗੋਲਕ ਤੋਂ ਚੱਕੇ ਸੀ ਤੇ ਤੁਸੀਂ ਗੋਲਕਾਂ ਤੇ ਕਬਜ਼ੇ ਕੀਤੇ ਹੋਏ ਐ, ਤੁਹਾਡੇ ਕੋਲੇ ਗੋਲਕ ਦੀਆਂ ਚਾਬੀਆਂ ਨੇ, ਤੁਸੀਂ ਕਿੱਥੇ ਦਿੰਦੇ ਹੋ ਪੈਸੇ? ਉਹ ਤੁਸੀਂ ਗੱਡੀਆਂ 'ਚ ਤੇਲ ਹੀ ਪਾਉਣਾ।
ਸ਼ਰਮ ਕਰੋ ਮਾੜੀ ਮੋਟੀ, ਜਵਾਬ ਦਿਓ ਇਹਨਾਂ ਗੱਲਾਂ ਦਾ। ਭਾਵੇਂ ਹਰਨੇਕ ਸਿੰਘ ਹੋਵੇ, ਭਾਵੇਂ ਢੱਡਰੀਆਂ ਵਾਲੇ ਹੋਣ, ਭਾਵੇਂ ਹੋਰ ਕੋਈ ਸਲਾਹਕਾਰ ਹੋਵੇ। ਜੁੱਤੀਆਂ 'ਚ ਬੈਠੇ ਹੋ ਕਿ ਨਹੀਂ? ਮੈਨੂੰ ਕਹਿੰਦੇ ਗਿਆਨੀ ਜੀ ਵੇਟ ਕਰਨੀ ਸੀ। ਮੈਂ ਕਿਹਾ ਮੈਂ ਤਾਂ ਕਰ ਲਈ, ਤੁਸੀਂ ਕਰਨੀ ਸੀ। ਹੁਣ ਗੱਲ ਖੋਪੜ 'ਚ ਪੈ ਜੂ, ਕਹਿ ਦਿਆਂ। ਆ ਜਿਹੜੀ ਅੱਜ ਗੱਲ ਕਹੀ ਆ ਨਾ ਵੀ ਜਾਲ ਵਿਛਾਈ ਬੈਠੇ ਸੀ, ਦੀਵਾਨ ਸ਼ੁਰੂ ਹੋ ਗਏ, ਇਹ ਗੱਲ ਮੈਂ ਕਹਿਣੀ ਸੀ। ਮੈਂ ਵੇਟ ਕੀਤੀ, ਮੈਂ ਕਿਹਾ ਸ਼ਾਇਦ ਟਲ ਜਾਣ। ਜੇ ਮੈਂ ਉਦੋਂ ਵੀਡੀਓ ਪਾਉਂਦਾ ਫਿਰ ਕਹਿਣਾ ਸੀ ਇਹਨੇ ਉਂਗਲ ਲਾਤੀ, ਫਿਰ ਸ਼ਾਇਦ ਐਂ ਕਹਿੰਦੇ ਇਹਨੇ ਅਕਾਲ ਤਖਤ ਤੇ ਚਿੱਠੀ ਭੇਜਤੀ ਲਿਖ ਕੇ, ਫਿਰ ਸ਼ਾਇਦ ਏਦਾਂ ਕਹਿੰਦੇ। ਅਸੀਂ ਅਕਾਲ ਤਖਤ ਵਾਲਿਆਂ ਨੂੰ ਨਾ ਅਕਾਲ ਤਖਤ ਨੂੰ ਨਾ ਕੱਲ੍ਹ ਮੰਨਿਆ ਨਾ ਅੱਜ ਮੰਨਦੇ ਹਾਂ। ਜਿਹੜੀ ਰਹਿਤ ਮਰਜ਼ਾਦਾ ਹੈਗੀ ਹੈ ਤਾਂ ਉਹਦੇ ਮੁਤਾਬਕ ਚੱਲਦੇ ਹਾਂ। ਸਮਝ ਆਈ ਗੱਲ ਦੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।